ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ America 'ਚ ਅਸਾਈਲਮ ਸਕੈਮ ਦਾ ਵੱਡਾ ਖੁਲਾਸਾ, ਬੱਚੇ ਦੀ ਸੱਚੀ ਗੱਲ ਨੇ ਹਿਲਾ ਦਿੱਤਾ ਪਰਿਵਾਰ। ਤਾਂ ਮੇਨਲੀ ਇਸ ਤੇ ਟੌਪਿਕ ਤੇ ਇਹ ਦਿਖਾਇਆ ਹੈ ਕਿ ਇੱਕ ਪਾਸੇ ਤਾਂ ਸਾਨੂੰ ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ ਬੱਚੇ ਨਾਲ, ਹੈ ਨਾ? ਕਿਉਂਕਿ ਉਹ ਹਮੇਸ਼ਾ ਸੱਚ ਹੀ ਬੋਲੇਗਾ, ਤੇ ਉਹਨੂੰ ਜਿੰਨਾ ਮਰਜ਼ੀ ਝੂਠ ਸਿਖਾ ਦਿਓ। ਤੇ ਦੂਜੀ ਗੱਲ ਇਹ ਹੈ ਕਿ ਇਹਨਾਂ ਨੇ ਦਿਖਾਇਆ ਕਿ ਕਿਵੇਂ ਬੰਦੇ ਸਕੈਮ ਕਰਕੇ, ਝੂਠ ਬੋਲ ਕੇ India ਵਾਲੇ ਨੂੰ ਜਾਂ ਫਿਰ ਅੱਗੇ ਫੋਰਨ ਵਾਲੇ ਨੂੰ ਝੂਠ, immigration ਵਾਲੇ ਨੂੰ ਝੂਠ ਬੋਲ ਕੇ ਕਿਵੇਂ ਉਹ ਮਤਲਬ America ਜਾਣ ਨੂੰ ਕਰਦੇ ਹੈ ਨਾ, ਉੱਧਰ ਵਸਣਾ ਚਾਹੁੰਦੇ, ਉੱਧਰ ਕੰਮ ਕਰਨਾ ਚਾਹੁੰਦੇ ਇੱਕ ਝੂਠ ਲਈ, ਹੈ ਨਾ, ਕਿ ਸਾਡੇ ਇੱਧਰ ਕੁਛ ਨਹੀਂ ਹੈ, ਮਤਲਬ ਕੁਛ ਵੀ ਬਹਾਨਾ ਲਾ ਕੇ ਬਸ ਬਾਹਰਲੇ ਦੇਸ਼ ਜਾਣਾ ਹੈ, ਹੈ ਨਾ, ਬਾਹਰਲੇ ਦੇਸ਼ ਕੰਮ ਕਰਨਾ, ਚਾਹੇ ਇੱਧਰ ਕੰਮ ਵਧੀਆ ਚੱਲ ਰਿਹਾ, ਫਿਰ ਵੀ ਬਾਹਰਲੇ ਦੇਸ਼ ਜਾਣਾ। ਤੇ ਪੂਰੀ Story ਜਿਹੜੀ ਹੈ ਇਹਨਾਂ ਨੇ ਦਿਖਾਈ ਹੈ ਇਸ Video 'ਚ, ਤੇ ਬਹੁਤ ਇਨਫੋਰਮੇਟਿਵ Story ਹੈ, ਹੈ ਨਾ, ਬਹੁਤ ਨੌਲੇਜ ਮਿਲੇਗੀ ਇਹਦੇ ਨਾਲ। ਤੁਸੀਂ ਅੱਗੇ ਅੱਗੇ ਜ਼ਰੂਰ ਸ਼ੇਅਰ ਕਰਿਓ। ਬਾਕੀ ਵਾਲੀ Video ਕਰਦੇ ਆਪਾਂ ਇੱਧਰ ਹੀ ਸਟਾਰਟ।
ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ Video ਵਿੱਚ ਤੁਹਾਨੂੰ ਮਿਲੇਗਾ America ਵਿੱਚ ਫੇਕ ਅਸਾਈਲਮ ਦਾ ਸੱਚ ਖੁੱਲ੍ਹਾ, ਬੱਚੇ ਦੀ ਇੱਕ ਗੱਲ ਨਾਲ ਸਾਰਾ ਪਰਿਵਾਰ ਡਿਪੋਰਟ, ਵੱਡਾ ਝਟਕਾ। ਦੋਸਤੋ, ਅੱਜ ਦੀ ਕਹਾਣੀ ਕੋਈ ਫਿਲਮੀ ਡਰਾਮਾ ਨਹੀਂ, ਬਲਕਿ ਇੱਕ ਅਜਿਹੀ ਹਕੀਕਤ ਹੈ ਜੋ ਹਰ ਉਸ ਪੰਜਾਬੀ ਪਰਿਵਾਰ ਦੇ ਦਿਲ ਨੂੰ ਝੰਜੋੜ ਕੇ ਰੱਖ ਦੇਵੇਗੀ ਜੋ ਵਿਦੇਸ਼ ਜਾਣ ਦੇ ਸੁਪਨੇ ਵੇਖਦਾ ਹੈ। America, ਜਿਸ ਨੂੰ ਦੁਨੀਆ ਭਰ ਦੇ ਲੋਕ ਸੁਪਨਿਆਂ ਦੀ ਧਰਤੀ ਮੰਨਦੇ ਹਨ, ਉੱਥੇ ਪਹੁੰਚਣ ਲਈ ਲੋਕ ਕੀ ਕੁਝ ਨਹੀਂ ਕਰਦੇ। ਘਰ-ਬਾਰ ਵੇਚਦੇ ਹਨ, ਜ਼ਮੀਨਾਂ ਗਹਿਣੇ ਧਰਦੇ ਹਨ ਅਤੇ ਲੱਖਾਂ ਰੁਪਏ ਏਜੰਟਾਂ ਦੇ ਹਵਾਲੇ ਕਰ ਦਿੰਦੇ ਹਨ ਤਾਂ ਜੋ ਕਿਸੇ ਤਰ੍ਹਾਂ ਬਾਰਡਰ ਪਾਰ ਹੋ ਜਾਵੇ। ਇਹ ਕਹਾਣੀ ਵੀ ਇੱਕ ਅਜਿਹੇ ਹੀ ਪਰਿਵਾਰ ਦੀ ਹੈ ਜਿਸ ਵਿੱਚ ਕੁੱਲ ਚਾਰ ਜੀਅ ਸਨ: ਪਿਤਾ ਬਲਵਿੰਦਰ ਸਿੰਘ, ਮਾਤਾ ਕੁਲਦੀਪ ਕੌਰ, ਉਹਨਾਂ ਦੀ 10 ਸਾਲਾਂ ਦੀ ਧੀ ਸਿਮਰਨ ਅਤੇ 7 ਸਾਲਾਂ ਦਾ ਮਾਸੂਮ ਪੁੱਤਰ ਅਰਮਾਨ। ਇਹ ਪਰਿਵਾਰ ਲੱਖਾਂ ਮੁਸੀਬਤਾਂ ਕੱਟ ਕੇ, ਜੰਗਲਾਂ ਅਤੇ ਦਰਿਆਵਾਂ ਨੂੰ ਪਾਰ ਕਰਕੇ America ਦੀ ਧਰਤੀ ਤੇ ਪਹੁੰਚਿਆ ਸੀ। ਉਹਨਾਂ ਦੇ ਮਨ ਵਿੱਚ ਇੱਕੋ ਆਸ ਸੀ ਕਿ ਹੁਣ ਪੁਰਾਣੇ ਦੁੱਖ ਖਤਮ ਹੋ ਜਾਣਗੇ ਅਤੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋ ਜਾਵੇਗਾ। ਪਰ ਉਹਨਾਂ ਨੂੰ ਇਸ ਗੱਲ ਦਾ ਚਿੱਤ ਚੇਤਾ ਵੀ ਨਹੀਂ ਸੀ ਕਿ ਜਿਸ ਝੂਠ ਦੀ ਬੁਨਿਆਦ ਤੇ ਉਹ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾ ਰਹੇ ਹਨ, ਉਹ ਝੂਠ ਉਹਨਾਂ ਦੇ ਆਪਣੇ ਹੀ ਮਾਸੂਮ ਬੱਚੇ ਦੀ ਜ਼ੁਬਾਨ ਤੋਂ ਨਿਕਲੇ ਸਿਰਫ ਇੱਕ ਸੱਚ ਨਾਲ ਤਾਸ਼ ਦੇ ਪੱਤਿਆਂ ਵਾਂਗ ਖਿੱਲਰ ਜਾਵੇਗਾ। ਇਹ ਘਟਨਾ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਕੀ ਡਾਲਰਾਂ ਦੀ ਚਮਕ ਸਾਡੀ ਇਮਾਨਦਾਰੀ ਅਤੇ ਸਕੂਨ ਤੋਂ ਵੱਧ ਕੀਮਤੀ ਹੈ?
ਅੱਜ ਦੀ Video ਨੂੰ ਅਖੀਰ ਤੱਕ ਜ਼ਰੂਰ ਸੁਣਿਓ, ਕਿਉਂਕਿ ਇਹ ਸਿਰਫ ਇੱਕ ਕਹਾਣੀ ਨਹੀਂ, ਬਲਕਿ ਇੱਕ ਸਬਕ ਹੈ। ਜਦੋਂ ਇਹ ਚਾਰ ਜੀਆਂ ਦਾ ਪਰਿਵਾਰ America ਪਹੁੰਚਿਆ, ਤਾਂ ਸਭ ਤੋਂ ਪਹਿਲਾ ਅਤੇ ਵੱਡਾ ਕੰਮ ਸੀ ਉੱਥੇ ਪੱਕੇ ਹੋਣ ਲਈ ਕੇਸ ਫਾਈਲ ਕਰਨਾ। ਜਿਵੇਂ ਕਿ ਅਕਸਰ ਦੇਖਿਆ ਜਾਂਦਾ ਹੈ, ਬਹੁਤ ਸਾਰੇ ਲੋਕ America ਵਿੱਚ ਪੱਕੇ ਹੋਣ ਲਈ ਸਿਆਸੀ ਸ਼ਰਨ, ਭਾਵ ਕਿ ਅਸਾਈਲਮ ਦਾ ਸਹਾਰਾ ਲੈਂਦੇ ਹਨ। ਵਕੀਲਾਂ ਦੇ ਕਹਿਣ ਤੇ ਬਲਵਿੰਦਰ ਅਤੇ ਕੁਲਦੀਪ ਨੇ ਵੀ ਇਹੀ ਰਾਹ ਚੁਣਿਆ। ਅਸਲ ਵਿੱਚ ਉਹਨਾਂ ਨੂੰ ਪੰਜਾਬ ਵਿੱਚ ਕੋਈ ਖਤਰਾ ਨਹੀਂ ਸੀ, ਉਹ ਸਿਰਫ ਆਰਥਿਕ ਤੰਗੀ ਅਤੇ ਚੰਗੇ ਭਵਿੱਖ ਲਈ ਵਿਦੇਸ਼ ਆਏ ਸਨ। ਪਰ ਕੇਸ ਨੂੰ ਮਜ਼ਬੂਤ ਬਣਾਉਣ ਲਈ ਇੱਕ ਮਨਘੜਤ ਕਹਾਣੀ ਤਿਆਰ ਕੀਤੀ ਗਈ। ਵਕੀਲ ਨੇ ਉਹਨਾਂ ਨੂੰ ਸਮਝਾਇਆ ਕਿ ਉਹਨਾਂ ਨੇ immigration ਅਫਸਰਾਂ ਸਾਹਮਣੇ ਇਹ ਕਹਿਣਾ ਹੈ ਕਿ ਪੰਜਾਬ ਵਿੱਚ Police ਉਹਨਾਂ ਨੂੰ ਤੰਗ ਕਰਦੀ ਹੈ, ਉਹਨਾਂ ਦੀ ਜਾਨ ਨੂੰ ਸਿਆਸੀ ਪਾਰਟੀਆਂ ਤੋਂ ਖਤਰਾ ਹੈ ਅਤੇ ਜੇਕਰ ਉਹ ਵਾਪਸ ਗਏ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਵੇਗਾ। ਇਹ ਝੂਠ ਸਿਰਫ ਮਾਂ-ਬਾਪ ਤੱਕ ਸੀਮਿਤ ਨਹੀਂ ਰਿਹਾ, ਬਲਕਿ ਇਹ ਜ਼ਹਿਰ ਬੱਚਿਆਂ ਦੇ ਮਾਸੂਮ ਦਿਮਾਗਾਂ ਵਿੱਚ ਵੀ ਭਰਨਾ ਪਿਆ। ਬਲਵਿੰਦਰ ਅਤੇ ਕੁਲਦੀਪ ਦਿਨ-ਰਾਤ ਆਪਣੇ ਬੱਚਿਆਂ, ਖਾਸ ਕਰਕੇ 7 ਸਾਲਾਂ ਦੇ ਅਰਮਾਨ ਨੂੰ ਇਹ ਰੱਟਾ ਲਗਵਾਉਂਦੇ ਰਹੇ ਕਿ ਜੇ ਕੋਈ ਪੁੱਛੇ ਤਾਂ ਕਹਿਣਾ ਕਿ Police ਪਾਪਾ ਨੂੰ ਮਾਰਦੀ ਸੀ ਜਾਂ ਸਾਨੂੰ ਡਰ ਲੱਗਦਾ ਸੀ। ਉਹ ਮਾਸੂਮ ਬੱਚੇ, ਜਿਨ੍ਹਾਂ ਨੂੰ ਸਿਆਸਤ ਜਾਂ ਸ਼ਰਨ ਦਾ ਮਤਲਬ ਵੀ ਨਹੀਂ ਪਤਾ ਸੀ, ਉਹਨਾਂ ਉੱਤੇ ਆਪਣੇ ਮਾਪਿਆਂ ਦੇ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਨ ਦਾ ਭਾਰ ਪਾ ਦਿੱਤਾ ਗਿਆ। ਇਹ ਉਹ ਪਲ ਸੀ ਜਿੱਥੇ ਉਹਨਾਂ ਦੀ ਬਰਬਾਦੀ ਦੀ ਨੀਂਹ ਰੱਖੀ ਗਈ, ਕਿਉਂਕਿ ਬੱਚੇ ਮਨ ਦੇ ਸੱਚੇ ਹੁੰਦੇ ਹਨ ਅਤੇ ਉਹਨਾਂ ਨੂੰ ਝੂਠ ਬੋਲਣ ਦੀ ਸਿਖਲਾਈ ਦੇਣਾ ਕੁਦਰਤ ਦੇ ਨਿਯਮਾਂ ਦੇ ਖਿਲਾਫ ਸੀ। ਸਮਾਂ ਬੀਤਦਾ ਗਿਆ ਅਤੇ ਆਖਿਰਕਾਰ ਉਹ ਦਿਨ ਆ ਹੀ ਗਿਆ ਜਿਸ ਦਾ ਪੂਰੇ ਪਰਿਵਾਰ ਨੂੰ ਡਰ ਅਤੇ ਬੇਸਬਰੀ ਨਾਲ ਇੰਤਜ਼ਾਰ ਸੀ, ਅਸਾਈਲਮ ਦੀ ਇੰਟਰਵਿਊ ਦਾ ਦਿਨ। ਪੂਰਾ ਪਰਿਵਾਰ ਤਿਆਰ ਹੋ ਕੇ immigration ਦਫ਼ਤਰ ਪਹੁੰਚਿਆ। ਮਾਹੌਲ ਬਹੁਤ ਹੀ ਗੰਭੀਰ ਸੀ। ਹਰ ਪਾਸੇ ਵਰਦੀਧਾਰੀ ਅਫਸਰ ਅਤੇ ਕਾਨੂੰਨੀ ਕਾਰਵਾਈ ਦਾ ਡਰ ਸਾਫ਼ ਦਿਖਾਈ ਦੇ ਰਿਹਾ ਸੀ। ਬਲਵਿੰਦਰ ਅਤੇ ਕੁਲਦੀਪ ਦੇ ਦਿਲ ਜ਼ੋਰ-ਜ਼ੋਰ ਨਾਲ ਧੜਕ ਰਹੇ ਸਨ। ਉਹਨਾਂ ਨੇ ਅੰਦਰ ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਆਪਣੇ ਬੱਚਿਆਂ ਨੂੰ ਸਮਝਾਇਆ ਕਿ ਉਹਨਾਂ ਨੇ ਉਹੀ ਬੋਲਣਾ ਹੈ ਜੋ ਉਹਨਾਂ ਨੂੰ ਘਰ ਸਿਖਾਇਆ ਗਿਆ ਸੀ। ਇੰਟਰਵਿਊ ਸ਼ੁਰੂ ਹੋਈ ਅਤੇ ਪਹਿਲਾਂ ਮਾਤਾ-ਪਿਤਾ ਤੋਂ ਸਵਾਲ ਕੀਤੇ ਗਏ। ਬਲਵਿੰਦਰ ਨੇ ਬੜੀ ਸਫਾਈ ਨਾਲ ਵਕੀਲ ਦੁਆਰਾ ਰਟਾਈ ਹੋਈ ਕਹਾਣੀ ਸੁਣਾ ਦਿੱਤੀ। ਉਸਨੇ ਬੜੇ ਦੁਖੀ ਹੋ ਕੇ ਦੱਸਿਆ ਕਿ ਕਿਵੇਂ ਪੰਜਾਬ ਵਿੱਚ ਉਹਨਾਂ ਦਾ ਜਿਉਣਾ ਮੁਹਾਲ ਸੀ। immigration ਅਫਸਰ, ਜੋ ਕਿ ਬਹੁਤ ਤਜਰਬੇਕਾਰ ਹੁੰਦੇ ਹਨ ਅਤੇ ਰੋਜ਼ਾਨਾ ਅਜਿਹੇ ਸੈਂਕੜੇ ਕੇਸ ਦੇਖਦੇ ਹਨ, ਬੜੇ ਧਿਆਨ ਨਾਲ ਉਹਨਾਂ ਦੇ ਹਾਵ-ਭਾਵ ਨੋਟ ਕਰ ਰਿਹਾ ਸੀ।
America ਦੇ immigration ਸਿਸਟਮ ਵਿੱਚ ਅਫਸਰਾਂ ਨੂੰ ਖਾਸ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਉਹ ਸੱਚ ਅਤੇ ਝੂਠ ਨੂੰ ਕਿਵੇਂ ਪਰਖਣ। ਜਦੋਂ ਮਾਪਿਆਂ ਦੀ ਗੱਲਬਾਤ ਖਤਮ ਹੋਈ ਤਾਂ ਅਫਸਰ ਨੇ ਕਿਹਾ ਕਿ ਉਹ ਬੱਚਿਆਂ ਨਾਲ ਇਕੱਲੇ ਗੱਲ ਕਰਨਾ ਚਾਹੁੰਦਾ ਹੈ। ਇਹ ਸੁਣ ਕੇ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਪਰ ਉਹਨਾਂ ਕੋਲ ਨਾ ਕਰਨ ਦਾ ਕੋਈ ਚਾਰਾ ਨਹੀਂ ਸੀ। ਉਹਨਾਂ ਨੂੰ ਲੱਗਿਆ ਕਿ ਬੱਚੇ ਤਿਆਰ ਹਨ, ਪਰ ਉਹ ਭੁੱਲ ਗਏ ਸਨ ਕਿ ਇੱਕ 7 ਸਾਲ ਦਾ ਬੱਚਾ ਦਬਾਅ ਹੇਠ ਕਿਵੇਂ ਪ੍ਰਤੀਕਿਰਿਆ ਕਰੇਗਾ। immigration ਅਫਸਰ ਨੇ ਛੋਟੇ ਅਰਮਾਨ ਨੂੰ ਬੜੇ ਪਿਆਰ ਨਾਲ ਆਪਣੇ ਕੋਲ ਬਿਠਾਇਆ। ਉਸਨੇ ਕੋਈ ਸਖਤ ਸਵਾਲ ਨਹੀਂ ਪੁੱਛਿਆ, ਬਲਕਿ ਇੱਕ ਦੋਸਤ ਵਾਂਗ ਗੱਲ ਸ਼ੁਰੂ ਕੀਤੀ। ਉਸਨੇ ਅਰਮਾਨ ਨੂੰ ਚਾਕਲੇਟ ਦਿੱਤੀ ਅਤੇ ਖੇਡਾਂ ਬਾਰੇ ਗੱਲਾਂ ਕਰਨ ਲੱਗਾ। ਜਦੋਂ ਬੱਚਾ ਥੋੜ੍ਹਾ ਘੁਲ-ਮਿਲ ਗਿਆ ਅਤੇ ਉਸ ਦਾ ਡਰ ਖਤਮ ਹੋ ਗਿਆ, ਤਾਂ ਅਫਸਰ ਨੇ ਬੜੀ ਚਲਾਕੀ ਨਾਲ ਅਸਲ ਮੁੱਦੇ ਵੱਲ ਮੋੜ ਕੱਟਿਆ। ਉਸਨੇ ਅਰਮਾਨ ਨੂੰ ਪੁੱਛਿਆ, "ਬੇਟਾ, ਤੁਹਾਨੂੰ India ਵਿੱਚ ਆਪਣਾ ਘਰ ਯਾਦ ਆਉਂਦਾ ਹੈ?" ਅਰਮਾਨ ਨੇ ਮੁਸਕਰਾ ਕੇ ਕਿਹਾ, "ਹਾਂ ਜੀ, ਬਹੁਤ।" ਫਿਰ ਅਫਸਰ ਨੇ ਅਗਲਾ ਸਵਾਲ ਕੀਤਾ, "ਤੁਸੀਂ ਉੱਥੇ ਕਿਉਂ ਨਹੀਂ ਰਹਿਣਾ ਚਾਹੁੰਦੇ ਸੀ? ਕੀ ਉੱਥੇ ਕੋਈ ਮੁਸ਼ਕਿਲ ਸੀ?" ਬਲਵਿੰਦਰ ਦੁਆਰਾ ਸਿਖਾਏ ਰੱਟੇ ਦੇ ਉਲਟ ਬੱਚੇ ਦੀ ਮਾਸੂਮੀਅਤ ਜਾਗ ਪਈ। ਉਸ ਸਮੇਂ ਅਰਮਾਨ ਦੇ ਦਿਮਾਗ ਵਿੱਚੋਂ ਉਹ ਡਰਾਉਣੀ ਕਹਾਣੀ ਗਾਇਬ ਹੋ ਗਈ ਅਤੇ ਸੱਚਾਈ ਸਾਹਮਣੇ ਆ ਗਈ। ਉਸਨੇ ਬੜੇ ਚਾਅ ਨਾਲ ਦੱਸਿਆ, "ਨਹੀਂ ਅੰਕਲ, ਸਾਡਾ ਘਰ ਬਹੁਤ ਵੱਡਾ ਸੀ। ਮੇਰੇ ਕੋਲ ਸਾਈਕਲ ਵੀ ਸੀ। ਬਸ ਪਾਪਾ ਕਹਿੰਦੇ ਸੀ ਕਿ America ਜਾ ਕੇ ਅਸੀਂ ਵੱਡੀ ਕਾਰ ਲੈਣੀ ਹੈ ਅਤੇ ਬਹੁਤ ਸਾਰੇ ਪੈਸੇ ਕਮਾਉਣੇ ਹਨ, ਇਸ ਕਰਕੇ ਅਸੀਂ ਆ ਗਏ।" ਅਫਸਰ ਨੇ ਫਿਰ ਪੁੱਛਿਆ, "ਕੀ Police ਕਦੇ ਤੁਹਾਡੇ ਘਰ ਆਈ ਸੀ?" ਅਰਮਾਨ ਨੇ ਹੈਰਾਨ ਹੋ ਕੇ ਕਿਹਾ, "ਨਹੀਂ, Police ਕਿਉਂ ਆਵੇਗੀ? ਨਹੀਂ, Police ਕਿਉਂ ਆਵੇਗੀ? ਮੇਰੇ ਪਾਪਾ ਤਾਂ ਸਭ ਨਾਲ ਬਹੁਤ ਪਿਆਰ ਕਰਦੇ ਸਨ।" ਬੱਚੇ ਦੇ ਇਸ ਇੱਕ ਜਵਾਬ ਨੇ ਸਾਰੀ ਬਣੀ ਬਣਾਈ ਖੇਡ ਵਿਗਾੜ ਦਿੱਤੀ। ਉਸ ਇੱਕ ਪਲ ਵਿੱਚ ਸਾਰਾ ਝੂਠ ਨੰਗਾ ਹੋ ਗਿਆ। ਜਦੋਂ ਅਫਸਰ ਨੇ ਬੱਚੇ ਦੀ ਇਹ ਗੱਲ ਸੁਣੀ, ਤਾਂ ਉਸ ਲਈ ਫੈਸਲਾ ਲੈਣਾ ਬਹੁਤ ਆਸਾਨ ਹੋ ਗਿਆ। ਉਸਨੇ ਤੁਰੰਤ ਮਾਪਿਆਂ ਨੂੰ ਅੰਦਰ ਬੁਲਾਇਆ। ਕਮਰੇ ਦਾ ਮਾਹੌਲ ਹੁਣ ਪਹਿਲਾਂ ਵਰਗਾ ਨਹੀਂ ਸੀ। ਉੱਥੇ ਇੱਕ ਅਜੀਬ ਜਿਹੀ ਖਾਮੋਸ਼ੀ ਅਤੇ ਤਣਾਅ ਸੀ। ਅਫਸਰ ਨੇ ਸਿੱਧਾ ਬਲਵਿੰਦਰ ਦੀਆਂ ਅੱਖਾਂ ਵਿੱਚ ਦੇਖਿਆ ਅਤੇ ਅਰਮਾਨ ਦੁਆਰਾ ਕਹੀ ਗਈ ਗੱਲ ਦੁਹਰਾਈ। ਬਲਵਿੰਦਰ ਅਤੇ ਕੁਲਦੀਪ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹਨਾਂ ਦੇ ਮੂੰਹੋਂ ਕੋਈ ਸ਼ਬਦ ਨਹੀਂ ਨਿਕਲ ਰਿਹਾ ਸੀ। ਉਹਨਾਂ ਨੇ ਬਹਾਨੇ ਬਣਾਉਣ ਦੀ ਕੋਸ਼ਿਸ਼ ਕੀਤੀ, ਕਿਹਾ ਕਿ ਬੱਚਾ ਛੋਟਾ ਹੈ, ਇਸ ਨੂੰ ਪਤਾ ਨਹੀਂ ਹੈ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। America ਵਿੱਚ ਝੂਠ ਬੋਲ ਕੇ immigration ਲੈਣ ਦੀ ਕੋਸ਼ਿਸ਼ ਨੂੰ ਵੀਜ਼ਾ ਫਰਾਡ ਮੰਨਿਆ ਜਾਂਦਾ ਹੈ ਅਤੇ ਇਸ ਦੀ ਸਜ਼ਾ ਬਹੁਤ ਸਖਤ ਹੁੰਦੀ ਹੈ।
ਅਫਸਰ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਤੁਹਾਡੀ ਕਹਾਣੀ ਅਤੇ ਬੱਚੇ ਦੇ ਬਿਆਨ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ, ਜਿਸ ਦਾ ਮਤਲਬ ਹੈ ਕਿ ਤੁਸੀਂ ਅਮਰੀਕੀ ਸਰਕਾਰ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸੇ ਵੇਲੇ ਉਹਨਾਂ ਦੀ ਅਸਾਈਲਮ ਦੀ ਅਰਜ਼ੀ ਰੱਦ ਕਰ ਦਿੱਤੀ ਗਈ। ਸਿਰਫ ਅਰਜ਼ੀ ਹੀ ਰੱਦ ਨਹੀਂ ਹੋਈ, ਬਲਕਿ ਉਹਨਾਂ ਨੂੰ ਡਿਪੋਰਟੇਸ਼ਨ ਦੇ ਆਰਡਰ ਵੀ ਜਾਰੀ ਕਰ ਦਿੱਤੇ ਗਏ। ਸੋਚੋ, ਉਸ ਵੇਲੇ ਉਸ ਪਰਿਵਾਰ ਤੇ ਕੀ ਬੀਤੀ ਹੋਵੇਗੀ। ਉਹ ਸੁਪਨੇ ਜੋ ਉਹਨਾਂ ਨੇ ਸਾਲਾਂ ਤੋਂ ਸੰਜੋਏ ਸਨ, ਉਹ ਲੱਖਾਂ ਰੁਪਏ ਜੋ ਉਹਨਾਂ ਨੇ ਲਗਾਏ ਸਨ ਅਤੇ ਉਹ ਭਵਿੱਖ ਜੋ ਉਹਨਾਂ ਨੇ ਆਪਣੇ ਬੱਚਿਆਂ ਲਈ ਸੋਚਿਆ ਸੀ, ਸਭ ਕੁਝ ਇੱਕ ਪਲ ਵਿੱਚ ਖਤਮ ਹੋ ਗਿਆ। ਮਾਪਿਆਂ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਨ, ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ। ਇਸ ਘਟਨਾ ਤੋਂ ਬਾਅਦ ਜੋ ਹੋਇਆ, ਉਹ ਹੋਰ ਵੀ ਦਰਦਨਾਕ ਸੀ। ਪਰਿਵਾਰ ਨੂੰ America ਛੱਡਣ ਲਈ ਕੁਝ ਹੀ ਦਿਨਾਂ ਦਾ ਸਮਾਂ ਮਿਲਿਆ। ਜਿਸ ਘਰ ਵਿੱਚ ਉਹਨਾਂ ਨੇ ਆਪਣੀ ਨਵੀਂ ਦੁਨੀਆ ਵਸਾਈ ਸੀ, ਉਸ ਨੂੰ ਖਾਲੀ ਕਰਨਾ ਪਿਆ। ਬੱਚਿਆਂ ਦੀ ਸਕੂਲ ਦੀ ਪੜ੍ਹਾਈ ਅੱਧ ਵਿਚਕਾਰ ਛੁੱਟ ਗਈ। ਸਭ ਤੋਂ ਵੱਡਾ ਦੁੱਖ ਉਸ ਮਾਸੂਮ ਅਰਮਾਨ ਲਈ ਸੀ, ਜਿਸ ਨੂੰ ਇਹ ਸਮਝ ਵੀ ਨਹੀਂ ਸੀ ਆ ਰਿਹਾ ਕਿ ਉਸ ਦੀ ਇੱਕ ਸੱਚੀ ਗੱਲ ਨੇ ਉਸ ਦੇ ਪਰਿਵਾਰ ਨੂੰ ਕਿੰਨੀ ਵੱਡੀ ਮੁਸੀਬਤ ਵਿੱਚ ਪਾ ਦਿੱਤਾ ਹੈ। ਸ਼ਾਇਦ ਵੱਡੇ ਹੋ ਕੇ ਜਦੋਂ ਉਸ ਨੂੰ ਇਸ ਗੱਲ ਦਾ ਅਹਿਸਾਸ ਹੋਵੇਗਾ, ਤਾਂ ਉਹ ਆਪਣੇ ਆਪ ਨੂੰ ਦੋਸ਼ੀ ਮੰਨੇਗਾ, ਹਾਲਾਂਕਿ ਗਲਤੀ ਉਸ ਦੀ ਨਹੀਂ, ਉਸ ਦੇ ਮਾਪਿਆਂ ਦੀ ਸੀ, ਜਿਨ੍ਹਾਂ ਨੇ ਉਸ ਨੂੰ ਝੂਠ ਦਾ ਹਿੱਸਾ ਬਣਾਇਆ।
ਝੂਠ।
ਜਦੋਂ ਇਹ ਪਰਿਵਾਰ ਵਾਪਸ ਪੰਜਾਬ ਏਅਰਪੋਰਟ ਤੇ ਉਤਰਿਆ, ਤਾਂ ਉਹਨਾਂ ਕੋਲ ਨਾ ਡਾਲਰ ਸਨ, ਨਾ ਇੱਜ਼ਤ ਅਤੇ ਨਾ ਹੀ ਕੋਈ ਭਵਿੱਖ। ਸਿਰਫ ਕਰਜ਼ੇ ਦੀ ਪੰਡ ਸੀ ਅਤੇ ਸਮਾਜ ਦੇ ਤਾਨੇ। ਪਿੰਡ ਵਾਲੇ ਜੋ ਕਦੇ ਉਹਨਾਂ ਦੀਆਂ ਫੋਟੋਆਂ ਦੇਖ ਕੇ ਰੀਸ ਕਰਦੇ ਸਨ, ਹੁਣ ਗੱਲਾਂ ਬਣਾ ਰਹੇ ਸਨ। ਇਹ ਸਿਰਫ ਇੱਕ ਪਰਿਵਾਰ ਦੀ ਕਹਾਣੀ ਨਹੀਂ ਹੈ, ਬਲਕਿ ਇਹ ਅੱਜ ਦੇ ਦੌਰ ਵਿੱਚ ਵਿਦੇਸ਼ ਜਾਣ ਦੀ ਅੰਨ੍ਹੀ ਦੌੜ ਦਾ ਕੌੜਾ ਸੱਚ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਅਸੀਂ ਸਿਸਟਮ ਨੂੰ ਧੋਖਾ ਦੇ ਸਕਦੇ ਹਾਂ, ਪਰ ਅਸੀਂ ਭੁੱਲ ਜਾਂਦੇ ਹਾਂ ਕਿ ਸੱਚ ਦੀ ਉਮਰ ਲੰਬੀ ਹੁੰਦੀ ਹੈ ਅਤੇ ਝੂਠ ਦੇ ਪੈਰ ਨਹੀਂ ਹੁੰਦੇ। ਇਸ ਪੂਰੀ ਘਟਨਾ ਤੋਂ ਸਾਨੂੰ ਇੱਕ ਬਹੁਤ ਵੱਡਾ ਸਬਕ ਮਿਲਦਾ ਹੈ ਅਤੇ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਨੂੰ ਧਿਆਨ ਨਾਲ ਸਮਝੋ। ਸਭ ਤੋਂ ਪਹਿਲੀ ਗੱਲ, ਕਦੇ ਵੀ ਵਿਦੇਸ਼ ਜਾਣ ਲਈ ਗਲਤ ਤਰੀਕਿਆਂ ਜਾਂ ਝੂਠੀਆਂ ਕਹਾਣੀਆਂ ਦਾ ਸਹਾਰਾ ਨਾ ਲਓ। America ਜਾਂ ਕੈਨੇਡਾ ਵਰਗੇ ਦੇਸ਼ਾਂ ਦੇ ਕਾਨੂੰਨ ਬਹੁਤ ਸਖਤ ਹਨ ਅਤੇ ਉਹਨਾਂ ਕੋਲ ਸੱਚ ਜਾਣਨ ਦੇ ਬਹੁਤ ਤਰੀਕੇ ਹਨ। ਦੂਜੀ ਅਤੇ ਸਭ ਤੋਂ ਮਹੱਤਵਪੂਰਨ ਗੱਲ, ਆਪਣੇ ਮਾਸੂਮ ਬੱਚਿਆਂ ਨੂੰ ਕਦੇ ਵੀ ਆਪਣੇ ਝੂਠ ਵਿੱਚ ਸ਼ਾਮਲ ਨਾ ਕਰੋ। ਬੱਚੇ ਰੱਬ ਦਾ ਰੂਪ ਹੁੰਦੇ ਹਨ, ਉਹਨਾਂ ਦੀ ਫਿਤਰਤ ਵਿੱਚ ਸੱਚ ਹੁੰਦਾ ਹੈ। ਜਦੋਂ ਤੁਸੀਂ ਉਹਨਾਂ ਨੂੰ ਝੂਠ ਬੋਲਣਾ ਸਿਖਾਉਂਦੇ ਹੋ, ਤਾਂ ਤੁਸੀਂ ਨਾ ਸਿਰਫ ਕਾਨੂੰਨੀ ਤੌਰ ਤੇ ਗਲਤ ਕਰ ਰਹੇ ਹੋ, ਬਲਕਿ ਉਹਨਾਂ ਦੀ ਮਾਨਸਿਕਤਾ ਨਾਲ ਵੀ ਖਿਲਵਾੜ ਕਰ ਰਹੇ ਹੋ। ਜਿਸ ਬੱਚੇ ਨੇ ਅੱਜ ਮਜਬੂਰੀ ਵਿੱਚ ਝੂਠ ਬੋਲਿਆ, ਕੱਲ੍ਹ ਨੂੰ ਉਹ ਆਪਣੀ ਜ਼ਿੰਦਗੀ ਵਿੱਚ ਵੀ ਝੂਠ ਦਾ ਸਹਾਰਾ ਲਵੇਗਾ।
ਯਾਦ ਰੱਖੋ, ਰੁੱਖੀ ਮਿੱਸੀ ਖਾ ਕੇ ਆਪਣੇ ਵਤਨ ਵਿੱਚ ਇੱਜ਼ਤ ਨਾਲ ਰਹਿਣਾ ਬੇਗਾਨੇ ਮੁਲਕ ਵਿੱਚ ਝੂਠ ਦੀ ਬੁਨਿਆਦ ਤੇ ਮਹਿਲ ਉਸਾਰਨ ਨਾਲੋਂ ਕਿਤੇ ਬਿਹਤਰ ਹੈ। ਜੇਕਰ ਤੁਹਾਡਾ ਕੇਸ ਸੱਚਾ ਹੈ ਤਾਂ ਜ਼ਰੂਰ ਜਾਓ, ਪਰ ਜੇਕਰ ਤੁਸੀਂ ਸਿਰਫ ਲਾਲਚ ਵਸ ਹੋ ਕੇ ਗਲਤ ਰਾਹ ਚੁਣ ਰਹੇ ਹੋ ਤਾਂ ਅੰਜਾਮ ਬਲਵਿੰਦਰ ਦੇ ਪਰਿਵਾਰ ਵਰਗਾ ਹੋ ਸਕਦਾ ਹੈ। ਸਾਵਧਾਨ ਰਹੋ, ਸੁਚੇਤ ਰਹੋ ਅਤੇ ਸਹੀ ਰਸਤਾ ਚੁਣੋ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਸਾਡੀ ਇੱਥੇ ਹੀ ਖਤਮ। ਤੇ ਤੁਸੀਂ ਦੇਖਿਆ ਹੈ ਨਾ ਕਿ ਕਿੰਨੀ ਜ਼ਿਆਦਾ ਉਹਨਾਂ ਨੂੰ, ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਨਾ, ਉਹਨਾਂ ਨੂੰ ਕਿੰਨਾ ਹੁੰਦਾ ਕਿ ਅਸੀਂ ਬਾਹਰ ਚੱਲ ਜਾਈਏ ਬਸ ਜਿਵੇਂ ਮਰਜ਼ੀ, ਚਾਹੇ ਝੂਠ ਬੋਲ ਕੇ ਜਿਵੇਂ ਵੀ ਹੈ ਨਾ, ਚਾਹੇ ਮਾਪੇ ਹੁਣ ਲਾ ਲਓ ਹੈ ਨਾ, ਕਿ ਉਹਨਾਂ ਨੂੰ ਵੀ ਬਾਹਰ ਜਾਣ ਦਾ ਹੁੰਦਾ ਕਿ ਸਾਡੇ, ਚਾਹੇ ਉਹ ਸੋਚ ਰਹੇ ਹੋਣ, ਫਿਊਚਰ ਦਾ ਸੋਚ ਰਹੇ ਹੋਣ ਕਿ ਸਭ ਕੁਝ ਸਹੀ ਹੋ ਜਾਏਗਾ। ਤੇ ਨਾਲ ਇੱਕ ਇਹ ਵੀ ਗੱਲ ਹੈ ਕਿ ਅੱਜ ਕੱਲ੍ਹ ਦੇ ਮਤਲਬ ਜ਼ਮੀਨ ਵੀ ਵੇਚ ਦਿੰਦੇ ਇੱਕ ਬਾਹਰ ਜਾਣ ਲਈ, ਇੱਕ ਦੇਖਾ ਦੇਖੀ ਕਿ ਉਹ ਬਾਹਰ ਗਿਆ, ਮੈਨੂੰ ਵੀ ਜਾਣਾ ਹੈ, ਹੈ ਨਾ। ਉਹਦੇ ਪਿੱਛੇ ਅਸੀਂ ਕਿੰਨੇ ਕਈ ਝੂਠ ਵੀ ਬੋਲਦੇ ਆ। ਤੇ ਸਪੈਸ਼ਲੀ ਬੱਚਿਆਂ ਤੋਂ ਝੂਠ ਬੁਲਵਾਣਾ ਹੀ ਨਹੀਂ ਚਾਹੀਦਾ ਕਦੀ ਵੀ। ਦੇਖਿਆ
ਝੂਠ ਦਾ ਸਹਾਰਾ ਲੈਣਾ ਹੀ ਨਹੀਂ ਚਾਹੀਦਾ।
ਉਹਨਾਂ ਨੇ ਕਿੰਨੇ ਸੁਪਨੇ ਦੇਖੇ ਸੀ। ਇੱਕ Story ਰਾਹੀਂ ਇਹਨਾਂ ਨੇ ਇਹ ਗੱਲ ਦੱਸੀ ਹੈ ਕਿ ਜੇ ਤੁਸੀਂ ਝੂਠ ਬੋਲ ਰਹੇ ਤਾਂ ਬੱਚਿਆਂ ਨੂੰ ਨਾ ਲਓ। ਪਹਿਲੀ ਗੱਲ ਤਾਂ ਝੂਠ ਬੋਲੋ ਨਾ। ਜੇ ਤੁਹਾਡਾ India 'ਚ ਵਧੀਆ ਚੱਲ ਰਿਹਾ, ਰਿਸਪੈਕਟ ਨਾਲ ਚੱਲ ਰਿਹਾ ਤਾਂ ਵਧੀਆ। ਬਾਅਦ 'ਚ ਉਹਦੀ Family ਨੂੰ ਹੁਣ ਦੁੱਖ ਝੇਲਣਾ ਪੈ ਰਿਹਾ। ਤੇ ਇਹੀ ਗੱਲ ਹੈ ਜਿਹੜੀ ਇਹਨਾਂ ਸਿਖਾਈ ਹੈ। ਤੇ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਬਿਲਕੁਲ ਕਿ ਜੇ ਅਸੀਂ ਝੂਠ ਬੋਲ ਕੇ ਜਾਵਾਂਗੇ ਜਾਂ ਫਿਰ immigration ਵਾਲੇ ਝੂਠ ਬੋਲ, ਪਹਿਲੀ ਗੱਲ ਤਾਂ ਉਹਨਾਂ ਦਾ ਐਕਸਪੀਰੀਅੰਸ ਹੀ ਬਹੁਤ ਜ਼ਿਆਦਾ ਹੁੰਦਾ ਹੈ। ਉਹਨਾਂ ਨੂੰ ਫੱਟ ਪਤਾ ਲੱਗ ਜਾਂਦਾ, ਉਹਨਾਂ ਨੂੰ ਪਤਾ ਕਿ ਬੱਚੇ ਨਾਲ ਕਿਵੇਂ ਗੱਲ ਕਰਨੀ ਹੈ, ਫਰੈਂਕ ਹੋ ਕੇ ਗੱਲ ਕਰਨੀ ਹੈ, ਹੈ ਨਾ। ਤੇ ਉਹਨਾਂ ਨੇ ਪਹਿਲਾਂ ਬੱਚੇ ਨੂੰ ਐਜ਼ ਅ ਫਰੈਂਡ, ਜਿਵੇਂ ਫਰੈਂਡਲੀ ਗੱਲ ਕਰਦੇ ਉਵੇਂ ਹੀ ਗੱਲ ਕਰੀ ਉਹਦੇ ਨਾਲ, ਹੈ ਨਾ। ਫਿਰ ਦੱਸਿਆ ਉਹਨਾਂ ਨੇ, ਹੌਲੀ ਹੌਲੀ ਗੱਲ ਘੁਮਾਈ ਉਹਨਾਂ ਨੇ, ਇੱਕਦਮ ਸਿੱਧਾ ਨਹੀਂ ਪੁੱਛਿਆ, ਹੈ ਨਾ। ਇਹ ਹੈ, ਉਹਨਾਂ ਨੇ ਚਾਹੇ ਜਿੰਨਾ ਮਰਜ਼ੀ ਝੂਠ ਸਿਖਾਇਆ, ਪਰ ਬੱਚਾ ਫਿਰ ਵੀ ਸੱਚੀ ਰਿਹਾ, ਚਾਹੇ ਵੱਡੇ ਹੋ ਕੇ ਸੋਚਦਾ ਹੋਏ ਕਿ ਹਾਂ, ਕਿ ਮੈਂ ਕਿਆ ਕਰਤਾ। ਪਰ ਇੱਕ ਇਹ ਗੱਲ ਹੈ ਕਿ ਸਾਨੂੰ ਖੁਦ ਸੋਚਣਾ ਚਾਹੀਦਾ, ਜੇ ਬੱਚੇ ਦਾ ਫਿਊਚਰ India 'ਚ ਬਣ ਰਿਹਾ ਤਾਂ ਕਿਉਂ ਨਾ ਬਣਾਈਏ ਅਸੀਂ?
ਸਹੀ ਗੱਲ ਹੈ।
ਜਿਹੜੇ ਅਸੀਂ ਬਾਹਰ ਭੇਜਣੇ ਆ, ਹੈ ਨਾ, ਬਾਹਰ ਭੇਜਣ ਤੇ ਪੈਸੇ ਲਾਣੇ ਆ, ਓਨੀ ਉਹਦੀ ਸਟੱਡੀ ਤੇ ਪੈਸੇ ਲਾਓ ਇੱਧਰ।
ਸਹੀ ਗੱਲ ਹੈ।
ਬਾਹਰ ਵੀ ਮੰਨਦੇ ਆ, ਬਾਹਰ ਫਿਊਚਰ ਹੈ, ਬਟ
ਮਗਰ ਝੂਠ ਦਾ ਸਹਾਰਾ ਨਹੀਂ ਲੈਣਾ ਚਾਹੀਦਾ।
ਬੇਸਿਕਲੀ ਹਾਂ, ਕਿ ਜੇ ਤੁਹਾਡਾ ਕੇਸ ਰੀਅਲ ਹੈ ਫਿਰ ਤਾਂ ਜਾਓ, ਜੇ ਨਹੀਂ ਹੈ ਫਿਰ ਨਾ ਜਾਓ, ਹੈ ਨਾ। ਤੇ ਇਹ ਸਿੱਖਿਆ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੱਸੀ ਹੈ, ਸਿਖਾਈ ਹੈ। ਤੁਸੀਂ ਕਮੈਂਟ ਸੈਕਸ਼ਨ ਤੇ ਆਪਣੀ ਰਾਏ ਜ਼ਰੂਰ ਦਿਓ, ਅੱਗੇ ਅੱਗੇ Video ਜ਼ਰੂਰ ਸ਼ੇਅਰ ਕਰੋ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।